ਸਾਹਿਬ ਔਰ ਬਾਬਾ ਜੀ ਜਿਨ੍ਹਾਂ ਦੇ ਜਗ੍ਹਾ ਤੇ, ਪਵਿੱਤਰ ਜਗ੍ਹਾ ਤੇ ਆਪਾਂ ਇੱਥੇ ਇਕੱਠੇ ਹੋਏ ਆ। ਲਗਭਗ ਸਾਰੀਆਂ ਗੱਲਾਂ ਹੋ ਗਈਆਂ। ਇੱਕ ਦੋ ਗੱਲਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਇੱਕ ਤਾਂ ਜੋ ਆਪਾਂ ਨੇ ਸ਼ੁਰੂ ਕੀਤਾ ਹੋਇਆ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ, ਸਰਪੰਚ ਸਾਹਿਬ ਨੇ ਇੱਕ ਨੇ ਗੱਲ ਵੀ ਕਹੀ ਹੈ ਇਹ ਕਿ ਲੋਕ ਇਹ ਤੇ ਖੁਸ਼ ਵੀ ਨੇ ਤੇ ਲੋਕ ਅੱਕੇ ਵੀ ਪਏ ਸੀ ਤੇ ਲੋਕ ਤਿਆਰ ਵੀ ਨੇ ਕਿ ਸਾਡੀ ਕੋਈ ਡਿਊਟੀ ਲਾ ਦਿਓ ਬਸ। ਸੋ ਆਪਣੇ ਆਪਣੇ ਪਿੰਡਾਂ ਦੇ ਪਹਿਰੇਦਾਰ ਤੁਸੀਂ ਆਪ ਬਣੋ। ਕੋਈ ਤੁਹਾਨੂੰ ਦਿੱਕਤ ਆਉਂਦੀ ਹੋਵੇ, ਕੋਈ ਬੰਦਾ ਤੰਗ ਕਰਦਾ, ਕੋਈ ਧਮਕੀ ਦਿੰਦਾ, ਤੁਸੀਂ ਸਾਡੇ ਨਾਲ ਗੱਲ ਕਰ ਲਓ। ਤੁਹਾਡਾ ਨਾਮ ਵੀ ਨਹੀਂ ਕਿਤੇ ਦੱਸਾਂਗੇ, ਕਿਤੇ ਨਹੀਂ ਜਾਊਗਾ, ਅਸੀਂ ਆਪ ਹੀ ਕਰਾਂਗੇ ਉਹਦਾ ਹੱਲ। ਕਿਸੇ ਤੋਂ ਡਰਨ ਦੀ ਲੋੜ ਨਹੀਂ। ਯੂਥ ਵਾਲੇ ਮੁੰਡੇ ਬੈਠੇ ਆ ਬਹੁਤ, ਸਰਪੰਚ ਵੀ ਬਣੇ, ਮੈਂਬਰ ਬਣੇ ਆ, ਤੇ ਜੇ ਤੁਸੀਂ ਇਹ ਕੰਮ ਕਰ ਲਓਗੇ ਤਾਂ ਹਿਸਟਰੀ 'ਚ ਤੁਹਾਡਾ ਨਾਮ ਲਿਖਿਆ ਜਾਊਗਾ ਕਿ ਐਸ ਪੰਚਾਇਤ ਵੇਲੇ ਸਾਡੇ ਪਿੰਡ 'ਚੋਂ ਨਸ਼ਾ ਖਤਮ ਹੋ ਗਿਆ ਸੀ। ਤੇ ਉਹ ਫੱਟਾ ਜ਼ਰੂਰ ਲਾਵਾਂਗੇ ਆਪਾਂ ਹਰੇਕ ਪਿੰਡ 'ਚ ਵੀ ਇਹ ਪਿੰਡ ਨਸ਼ਾ ਮੁਕਤ ਹੈ। ਨਾ ਕਿਸੇ ਦੀ ਜ਼ਮਾਨਤ ਦਿਓ, ਨਾ ਕਿਸੇ ਨੂੰ। ਜੇ ਜੇ ਕੋਈ ਦੇਖੋ ਜਿਹੜੇ ਲੱਗ ਗਏ, ਬੁਰੀ ਸੰਗਤ 'ਚ ਪੈ ਗਏ, ਉਮਰ ਹੁੰਦੀ ਹੈ, ਯਾਰੀ ਦੋਸਤੀ ਦੀ ਸਹੁੰ ਸੂਹ ਖਵਾ ਲੈਂਦੇ ਆ, ਲੱਗ ਗਏ, ਉਹਨਾਂ ਨੂੰ ਅਸੀਂ ਸਮਗਲਰ ਨਹੀਂ ਕਹਿੰਦੇ, ਉਹਨਾਂ ਨੂੰ ਤਾਂ ਅਸੀਂ ਮਰੀਜ਼ ਕਹਿੰਦੇ ਆ। ਉਹਨਾਂ ਨੂੰ ਤੁਸੀਂ ਸਾਡੇ ਕੋਲੇ ਲਿਆਓ, ਡਾਕਟਰੀ ਸਹਾਇਤਾ ਜੋ ਵੀ ਚਾਹੀਦੀ ਹੋਊਗੀ ਉਹ ਵੀ ਦੇਵਾਂਗੇ, ਨਾਲ ਉਹਨੂੰ ਛੋਟਾ ਮੋਟਾ ਕੋਈ ਕੰਮਕਾਰ ਵੀ ਇਸ ਤਰ੍ਹਾਂ ਦਾ ਕਰਾ ਦਾਂਗੇ ਤਾਂ ਕਿ ਉਹ ਉਹਦਾ ਧਿਆਨ ਜਿਹੜਾ ਉਹ ਕੰਮਕਾਰ ਤੇ ਲੱਗ ਜੇ, ਕਿਉਂਕਿ ਵਿਹਲਾ ਮਨ ਸ਼ੈਤਾਨੀ ਦਾ ਘਰ, ਜੇ ਵਿਹਲਾ ਰਹੂਗਾ ਫੇਰ ਫੇਰ ਚਲਾ ਜਾਊਗਾ ਉੱਧਰ। ਸੋ ਬਹੁਤ ਲੰਬੀ ਪਲੈਨਿੰਗ ਅਸੀਂ ਢਾਈ ਸਾਲਾਂ 'ਚ ਬਣਾਉਣੀ ਪਈ ਸਾਨੂੰ ਇਹ। ਤੁਸੀਂ ਸੋਚਦੇ ਹੋਵੋਗੇ ਵੀ ਇੰਨਾ ਚਿਰ ਕਿਉਂ ਲੱਗ ਗਿਆ, ਵੀ ਕਿਵੇਂ ਸਪਲਾਈ ਲਾਈਨ ਕੱਟਾਂਗੇ, ਫਿਰ ਉਹ ਤੋਂ ਬਾਅਦ ਉਹ ਤੜਫਣਗੇ ਜਦੋਂ ਨਸ਼ਾ ਨਹੀਂ ਮਿਲੂਗਾ, ਫਿਰ ਉਹਨੂੰ ਕਿੱਥੇ ਲੈ ਕੇ ਜਾਵਾਂਗੇ, ਦਵਾਈਆਂ ਕਿੱਥੇ ਕਿੰਨੀਆਂ ਹੋਣਗੀਆਂ। ਫਿਰ ਪੁਲਿਸ ਦੀ ਜਿਹੜੀ ਰੀਸ਼ਫਲ ਕੀਤੀ, ਕਿਉਂਕਿ ਜ਼ਿਆਦਾਤਰ ਸ਼ਿਕਾਇਤਾਂ ਛੋਟੇ ਮੁਲਾਜ਼ਮਾਂ ਦੀਆਂ ਪੁਲਿਸ ਵਾਲਿਆਂ ਦੀਆਂ ਆਉਂਦੀਆਂ ਸੀ। ਕਹਿੰਦੇ ਅਸੀਂ ਪਿੰਡਾਂ ਵਾਲੇ ਕਹਿੰਦੇ ਸੀਗੇ ਵੀ ਅਸੀਂ ਫੜਾ ਕੇ ਆਉਂਦੇ ਹਾਂ ਨਸ਼ਾ ਸਮਗਲਰ ਨੂੰ, ਅਸੀਂ ਬਾਅਦ ਚ ਪਿੰਡ ਜਾਂਦੇ ਹਾਂ, ਉਹ ਪਹਿਲਾਂ ਆਇਆ ਬੈਠਾ ਹੁੰਦਾ, ਜ਼ਮਾਨਤ ਉੱਥੇ ਹੋਏ ਥਾਣੇ 'ਚ ਹੀ। ਸੋ ਉਹ ਮਿਲੀ ਭੁਗਤ ਖਤਮ ਕਰਕੇ ਸਾਰਾ ਬਦਲ ਕੇ ਉਦੋਂ ਬਾਅਦ ਫਿਰ ਅਸੀਂ ਐਕਸ਼ਨ ਲਿਆ ਪੂਰਾ। ਜਿਵੇਂ ਯੁੱਧ ਦੇ ਵਿੱਚ ਫੌਜ ਪਲੈਨਿੰਗ ਬਣਾਉਂਦੀ ਹੈ ਕਿ ਪਹਿਲੀ ਡਿਫੈਂਸ ਤਿਆਰ ਰਹਿਣਗੇ, ਜੇ ਉਹ ਇੱਥੇ ਤੱਕ ਆ ਗਏ ਤਾਂ ਫਿਰ ਆਪਾਂ ਆਹ ਪੁਲ ਉਡਾ ਦਾਂਗੇ, ਜੇ ਉਹ ਇੱਥੇ ਤੱਕ ਆ ਗਏ ਤਾਂ ਜਿਹੜੇ ਉਹ ਸੀ ਪਲੈਨਿੰਗ।
ਵੱਡਾ ਕੰਮ ਹੈ ਇਹ, ਲੋਕਾਂ ਦੇ ਸਹਿਯੋਗ ਬਿਨਾਂ ਨਹੀਂ ਹੋ ਸਕਦਾ। ਪੰਚਾਇਤਾਂ ਮਤੇ ਪਾ ਰਹੀਆਂ ਨੇ ਬਹੁਤ ਭਾਰੀ ਗਿਣਤੀ 'ਚ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਨਾ ਨਸ਼ਾ ਵਿਕਣ ਦੇਣਾ ਤੇ ਨਾ ਹੀ ਸਾਡੇ ਪਿੰਡ 'ਚ ਕੋਈ ਜ਼ਮਾਨਤ ਦੇਊਗਾ ਉਹਦੀ ਜੇ ਕੋਈ ਫੜਿਆ ਗਿਆ ਸਾਡੇ ਪਿੰਡ ਦਾ ਬੰਦਾ। ਸੋ ਇਹ ਇੱਕ ਤਾਂ ਇਹ ਹੈ। ਦੂਜਾ, ਤੁਸੀਂ ਜ਼ਿਆਦਾਤਰ ਤਾਂ ਧੰਨਵਾਦ ਕਰਨੇ ਆਏ ਹੋ, ਮੈਂ ਲੇਟ ਆਇਆ, ਪੈਸੇ ਪਹਿਲਾਂ ਆ ਗਏ, ਹੈ ਨਾ। ਜਦੋਂ ਐਮਪੀ ਹੁੰਦਾ ਸੀ ਉਦੋਂ ਤਾਂ ਮੈਂ ਆ ਜਾਂਦਾ ਸੀ, ਉਦੋਂ ਛੇ ਸੌ ਪਿੰਡ ਸੀਗਾ, ਮੈਂ ਵੀ ਇੱਥੇ ਹੀ ਹੁੰਦਾ ਸੀ। ਚਲੋ ਵੀ ਅੱਜ ਚਾਰ ਚਾਰ ਪੰਜ ਪੰਜ ਪਿੰਡ ਕੱਢ ਲੈਂਦੇ ਹਾਂ, ਵਾਰੀ ਆ ਜਾਂਦੀ ਸੀ ਸਾਰੇ ਪਿੰਡਾਂ ਦੀ। ਮੈਂ ਤੁਹਾਡੇ ਸਾਰੇ ਪਿੰਡਾਂ 'ਚ ਗਿਆ ਵੀ ਹੋਇਆ। ਤੇ ਪਰ ਹੁਣ ਜ਼ਿੰਮੇਵਾਰੀ ਤੁਸੀਂ ਬਾਹਲੀ ਵੱਡੀ ਦੇ ਰੱਖੀ ਹੈ, ਤਾਂ ਮੈਨੂੰ ਸਾਰੇ ਪੰਜਾਬ ਜਾਣਾ ਪੈਂਦਾ। ਦੇਸ਼ ਦੇ ਵਿੱਚ ਵੀ ਜਿਵੇਂ ਪਰਸੋਂ ਨੂੰ ਹੁਣ ਪ੍ਰਧਾਨ ਮੰਤਰੀ ਨਾਲ ਨੀਤੀ ਆਯੋਗ ਦੀ ਮੀਟਿੰਗ ਹੈ, ਉਹ 'ਚ ਸਾਰੇ ਦੇਸ਼ ਦੇ ਮੁੱਖ ਮੰਤਰੀ ਆਉਣਗੇ, ਉੱਥੇ ਆਪਾਂ ਆਪਣੀਆਂ ਮੰਗਾਂ ਰੱਖਾਂਗੇ, ਚਾਹੇ ਪਾਣੀ ਦੀ ਹੋਵੇ, ਆ ਜਿਹੜਾ ਹੁਣ ਬੀਬੀਐਮਬੀ ਵਾਲਾ ਝਗੜਾ ਚੱਲਿਆ ਸੀ, ਪਾਣੀ ਦੀ ਹੋਵੇ, ਚਾਹੇ ਕੋਈ ਖੇਤੀ ਨਾਲ ਸੰਬੰਧਿਤ ਹੋਵੇ, ਚਾਹੇ ਸਾਡਾ ਆਰਡੀਐਫ ਦਾ ਪੈਸਾ ਆ, ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ, ਉਹ ਕੈਪਟਨ ਸਾਹਿਬ ਉਸ ਪੈਸੇ ਨੂੰ ਗਲਤ ਇਸਤੇਮਾਲ ਕਰ ਗਏ। ਉਹਨਾਂ ਨੇ ਪੈਸਾ ਰੋਕਤਾ, ਪੈਸਾ ਰੋਕਤਾ। ਜਦੋਂ ਸਰਕਾਰ ਬਣ ਗਈ ਆਪਣੀ, ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਪੈਸਾ ਰੋਕਿਆ ਪਿਆ। ਉਹ ਕਹਿੰਦੇ ਪਹਿਲਾਂ ਵਿਧਾਨ ਸਭਾ 'ਚ ਮਤਾ ਪਾਓ ਵੀ ਇਹ ਪੈਸਾ ਤੁਸੀਂ ਸਿਰਫ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਤੇ ਵਰਤੋਂਗੇ। ਅਸੀਂ ਮਤਾ ਪਾਤਾ, ਅਸੀਂ ਕਿਹਾ ਠੀਕ ਹੈ, ਸਾਡੇ ਸਾਰੀਆਂ ਮੰਡੀਆਂ ਨੂੰ ਜਾਂਦੀਆਂ ਨੇ, ਹੈਨਾ। ਤੇ ਅਸੀਂ ਮਤਾ ਪਾ ਕੇ ਵਿਧਾਨ ਸਭਾ 'ਚ ਪਾਸ ਕਰਤਾ ਵੀ ਲਿਆਓ ਜੀ ਹੁਣ ਦੇ ਦਿਓ। ਉਸ ਤੋਂ ਬਾਅਦ ਉਹਨਾਂ ਦਾ ਮਨ ਬੇਈਮਾਨ ਹੋ ਗਿਆ ਵੀ ਯਾਰ ਇਹ ਤਾਂ ਫਿਰ ਆ ਭਗਵੰਤ ਮਾਨ ਦੀ ਚੜ੍ਹਾਈ ਹੋ ਜਾਊਗੀ ਜੇ ਪੈਸੇ ਦੇ ਤੇ। ਫਿਰ ਉਹ ਸ਼ਰਤਾਂ ਲਾਉਣ ਲੱਗ ਗਏ, ਦੋ ਪਰਸੈਂਟ ਫੀਸ ਘਟਾ ਘਟਾਓ ਮੰਡੀ ਦੀ, ਹੁਣ ਚਾਰ ਹੈ, ਹੈਨਾ, ਦੋ ਕਰੋ ਇਹਨੂੰ, ਇਹਨੂੰ ਫਲਾਨੇ ਨੂੰ ਜ਼ੀਰੋ ਕਰੋ। ਮੈਂ ਕਿਹਾ ਜੀ ਮੰਡੀ ਬੋਰਡ ਸਾਡਾ ਬਹੁਤ ਵੱਡਾ ਮਹਿਕਮਾ ਹੈ, ਚਾਰ ਹਜ਼ਾਰ ਕਰੋੜ ਰੁਪਇਆ ਸਾਲ ਦਾ ਸਾਡਾ ਮੰਡੀ ਬੋਰਡ ਚ ਆਉਂਦਾ ਹੈ, ਤੇ ਤੁਸੀਂ ਐਂ ਜ਼ੀਰੋ ਕਰਕੇ ਅਸੀਂ ਕਿਵੇਂ ਕਰਾਂਗੇ ਕੰਮ? ਜੇ ਕਿਤੇ ਸਾਡਾ ਛੇ ਹਜ਼ਾਰ ਕਰੋੜ ਉਹ ਦੇ ਦੇਣ, ਸਤਾਹਠ ਹਜ਼ਾਰ ਕਰੋੜ, ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਨੇ ਜਿਹੜੀਆਂ ਲਿੰਕ ਰੋਡਾਂ ਨੇ, ਮਤਲਬ ਇਹੋ ਜਿਹੀਆਂ ਸੜਕਾਂ ਬਣ ਜਾਣਗੀਆਂ ਛੇ ਹਜ਼ਾਰ ਕਰੋੜ ਨਾਲ ਵੀ ਤੁਹਾਨੂੰ ਕਿਸੇ ਨੂੰ ਦੁਬਾਰੇ ਛੇ ਸਾਲ, ਘੱਟੋ ਘੱਟ ਛੇ ਸਾਲ ਤੁਹਾਨੂੰ ਪੁੱਛਣਾ ਨਹੀਂ ਪਊਗਾ ਵੀ ਸੜਕ ਨਹੀਂ ਹੈਗੀ ਜੀ, ਆਹ ਨਹੀਂ ਹੈਗਾ। ਹੁਣ ਚਲੋ ਠੀਕ ਹੈ, ਅਸੀਂ ਦੇ ਹੀ ਜਾਂਦੇ ਹਾਂ ਮੰਡੀ ਬੋਰਡ ਵਾਲੇ ਪਾਸਿਓਂ ਜਿੰਨਾ ਕਿ ਸਾਡੇ ਕੋਲ ਇਨਕਮ ਆਉਂਦੀ ਹੈ, ਪਰ ਸੈਂਟਰ ਵਾਲੇ ਪਾਸਿਓਂ ਸਾਨੂੰ ਕੋਈ ਹੈਲਪ ਨਹੀਂ ਆਉਂਦੀ। ਕੋਈ ਗੱਲ ਨਹੀਂ, ਇਹੀ ਰੱਖੂੰਗਾ ਮੈਂ ਮੰਗਾਂ ਉੱਤੇ ਜਾ ਕੇ ਪਰਸੋਂ ਨੂੰ। ਆਪਾਂ ਹੱਕ ਮੰਗਦੇ ਹਾਂ, ਕੋਈ ਭੀਖ ਤਾਂ ਮੰਗਦੇ ਨਹੀਂ ਉਹਨਾਂ ਤੋਂ। ਸੋ ਜੇ ਮੈਥੋਂ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਕਈ ਵਾਰੀ Dhuri ਦੀ ਵਾਰੀ ਆਉਂਦਿਆਂ ਨੂੰ, ਪਰ ਇਹਦਾ ਇਸ ਗੱਲ ਦਾ ਗੁੱਸਾ ਨਾ ਕਰਿਓ ਵੀ ਘੱਟ ਆਉਂਦੇ ਆ, ਪਰ ਇਸ ਗੱਲ ਦਾ ਮਾਣ ਜ਼ਰੂਰ ਕਰ ਲਿਆ ਕਰੋ, ਕਿਤੇ ਨਾ ਕਿਤੇ ਹੁੰਨਾ ਹੀ ਆ ਮੈਂ। ਤੁਸੀਂ ਇਹੀ ਸੋਚ ਲਿਆ ਕਰੋ ਵੀ ਸਾਡੇ ਵਾਲਾ ਫਿਰਦਾ ਕਿਤੇ ਨਾ ਕਿਤੇ, ਹੈ ਨਾ। ਸੋ ਸਾਰੇ ਪੰਜਾਬ ਜਾਣਾ, ਨੰਗਲ ਤੋਂ ਲੈ ਕੇ ਫਾਜ਼ਿਲਕਾ ਤੱਕ, ਅਬੋਹਰ ਤੋਂ ਲੈ ਕੇ ਪਠਾਨਕੋਟ ਤੱਕ ਬਹੁਤ ਸਾਰੇ ਕੰਮ ਨੇ। ਸਾਢੇ ਤਿੰਨ ਕਰੋੜ ਲੋਕਾਂ ਦਾ ਲਾਣੇਦਾਰ ਬਣਾਤਾ ਤੁਸੀਂ ਮੈਨੂੰ। ਇੱਕ ਘਰ ਚਲਾਉਣ ਵਾਸਤੇ ਵੀ ਦੇਖ ਲਓ, ਪੰਜ ਪੰਜ ਛੇ ਜੀਆਂ ਦਾ ਘਰ ਚਲਾਉਣਾ, ਲਾਣੇਦਾਰ ਦਾ ਕੀ ਹਾਲ ਹੋ ਜਾਂਦਾ ਕਿ ਉਹ ਉਹ ਤੋਂ ਮਤਲਬ ਝਗੜੇ ਹੀ ਬੜੀ ਮੁਸ਼ਕਲ ਨਾਲ ਸੁਲਝਾਏ ਜਾਂਦੇ ਆ ਘਰ ਦੇ ਹੀ। ਤੇ ਇੱਕ ਐਡਾ ਵੱਡਾ ਪਰਿਵਾਰ ਹੈ ਸਾਢੇ ਤਿੰਨ ਕਰੋੜ ਲੋਕਾਂ ਦਾ, ਤੇ ਉਹਨੂੰ ਸੰਭਾਲਣਾ ਔਖਾ ਕੰਮ ਹੈ। ਪਰ ਉਹ ਜਿਵੇਂ ਕਹਿੰਦੇ ਕਿ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ, ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਪਰਮਾਤਮਾ, ਤਾਂ ਫਿਰ ਉਹ ਜ਼ਿੰਮੇਵਾਰੀ ਨਿਭਾਉਣ ਦਾ ਸਮੱਤ ਵੀ ਬਖਸ਼ਦਾ, ਬਲ ਵੀ ਬਖਸ਼ਦਾ। ਇਹੀ ਅਰਦਾਸ ਕਰਦੇ ਹਾਂ ਪਿੰਡ ਵਸਦੇ ਹੱਸਦੇ ਰਹਿਣ, ਨਗਰ ਖੇੜੇ ਤਰੱਕੀਆਂ ਕਰਨ, ਔਰ ਸਰਬੱਤ ਦਾ ਭਲੇ ਦੀ ਗੁਰਬਾਣੀ ਹਰ ਰੋਜ਼ ਪਿੰਡਾਂ ਚੋਂ ਸਪੀਕਰਾਂ ਚੋਂ ਦੋ ਦੋ ਟਾਈਮ ਜਿਹੜੀ ਗੂੰਜਦੀ ਹੈ। ਤੇ ਆਪਾਂ ਦਿਲ ਦੇ ਸੱਚੇ ਆ, ਜੋ ਗੱਲ ਦਿਲ 'ਚ ਹੈ ਉਹੀ ਜ਼ੁਬਾਨ ਤੇ ਹੈ, ਆਪਾਂ ਕੋਈ ਛਲ ਕਪਟ ਵਾਲੇ ਹੈ ਨਹੀਂ। ਸੋ ਇਸ ਕਰਕੇ ਇਹੀ ਬਸ ਉਹਨਾਂ ਨੂੰ ਪੰਗਾ ਹੈ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਕਿ ਵੀ ਆਮ ਘਰਾਂ ਚੋਂ ਮੁੰਡਾ ਉੱਠ ਕੇ ਕੋਈ ਯਾਰ ਇੱਥੇ ਕਿਉਂ ਆ ਗਿਆ, ਇਹ ਕੁਰਸੀਆਂ ਤੇ ਤਾਂ ਸਾਡੇ ਮੁੰਡੇ ਬਹਿੰਦੇ ਹੁੰਦੇ ਆ। ਐਂ ਮੁੱਖ ਮੰਤਰੀ ਕਦੇ ਪਹਿਲਾਂ ਤੁਹਾਨੂੰ ਮਿਲਿਆ ਸੀ ਐਂ, ਜਾਂ ਪਿੰਡ ਵਾਲੇ ਬੁਲਾਏ ਹੋਣ ਜਾਂ ਕੋਈ ਐਂ? ਨਾ ਜੀ, ਕਿੱਥੇ ਉਹ ਹੈ ਜੀ, ਦੋ ਮੱਖੀਆਂ ਆ ਜਾਣ ਉਹ ਦੋ ਅਫਸਰ ਸਸਪੈਂਡ ਕਰ ਦਿੰਦੇ ਡੀਸੀ ਨੂੰ ਵੀ ਮੱਖੀ ਕਿਵੇਂ ਆ ਗਈ ਇੱਥੇ, ਹਨਾ। ਅਸੀਂ ਬੰਦ ਕਰਾਉਂਦੇ ਆ ਯਾਰ ਏਸੀ ਜਾਂ ਬੰਦ ਕਰੋ, ਗਰਮੀ 'ਚ ਰਹਿ ਲਾਂਗੇ ਘੰਟਾ, ਫੇਰ ਕੀ ਹੁੰਦਾ, ਹਨਾ, ਵੀ ਇਹਨਾਂ ਦੇ ਨਾਲ ਹੀ ਤਾਂ ਖੜੇ। ਸੋ ਇਸ ਕਰਕੇ ਦੁੱਖ ਸੁੱਖ ਜਾਣਦੇ ਆ ਸਾਰੇ, ਪਾਣੀ ਦੀ ਕੀਮਤ ਪਤਾ ਹੈ, ਨੱਕਿਆਂ ਤੇ ਬੈਠੇ ਹੋਏ ਆ, ਖੇਤਾਂ 'ਚ ਕੰਮ ਕੀਤੇ ਹੋਏ ਨੇ ਸਾਰੇ, ਚੁੱਲ੍ਹੇ ਦੀ ਅੱਗ ਦਾ ਵੀ ਪਤਾ ਹੈ ਕਿ ਜਦੋਂ ਘਰ 'ਚ ਕੋਈ ਨਸ਼ਾ ਕਰਨ ਲੱਗ ਜੇ, ਸਭ ਤੋਂ ਵੱਧ ਜਿਹੜਾ ਪੀੜਤ ਹੁੰਦੀ ਉਹ ਘਰ ਦੀ ਲੇਡੀਜ਼ ਹੁੰਦੀਆਂ ਨੇ, ਚਾਹੇ ਪੁੱਤ ਲੱਗ ਜੇ, ਚਾਹੇ ਘਰ ਵਾਲਾ ਲੱਗ ਜੇ, ਚਾਹੇ ਬੇਟਾ ਲੱਗ, ਚਾਹੇ ਭਰਾ ਲੱਗ ਜੇ, ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਘਰ ਦੀ ਅੱਗ ਖਤਰੇ 'ਚ ਪੈ ਗਈ। ਸੋ ਘਰ ਵੀ ਚੁੱਲ੍ਹੇ ਵੀ ਬਚਾਉਣੇ ਆ, ਤਰੱਕੀਆਂ ਵੀ ਕਰਨੀਆਂ। ਮੈਨੂੰ ਬਹੁਤ ਚੰਗਾ ਲੱਗਿਆ ਕਿ ਬਹੁਤ ਯੰਗ ਮੁੰਡੇ ਸਰਪੰਚ ਨਵੇਂ ਨਵੇਂ ਆਈਡੀਆ ਲੈ ਕੇ ਆਏ ਆ, ਤੇ ਆਉਣ ਵਾਲੇ ਦਿਨਾਂ 'ਚ ਫੇਰ ਹੁਣ ਜਿਵੇਂ ਦੋ ਦਿਨ ਦਾ ਅਸੀਂ Dhuri ਦਾ ਰੱਖਿਆ ਸੀਗਾ, ਹੁਣ ਇਸ ਤੋਂ ਬਾਅਦ ਮੈਂ ਜਾਊਂਗਾ Dhuri, ਕਿੱਥੇ ਪੈ ਗਿਆ ਸੈਫਲ, ਉਹਦੇ 'ਚ ਇੱਕ ਬਹੁਤ ਕਮਾਲ ਦੀ ਗੱਲ ਪਤਾ ਲੱਗੀ Dhuri ਵਾਲੇ ਲੋਕਾਂ ਦੀ, ਉਹ ਪਤਾ ਤੁਹਾਨੂੰ ਵੀ ਨਹੀਂ ਹੋਣਾ, ਪਰ ਚੰਗੀਆਂ ਚੀਜ਼ਾਂ ਤੁਹਾਨੂੰ ਦੱਸਦੇ ਹੀ ਨਹੀਂ ਇਹ। ਹੈਂ, ਮੈਨੂੰ ਮੈਂ ਕਿਤੇ ਮੀਟਿੰਗ ਕੀਤੀ ਕਾਰਪੋਰੇਟ ਬੈਂਕਾਂ ਦੀ, ਕੋਆਪਰੇਟਿਵ ਬੈਂਕਾਂ, ਸਰਕਾਰੀ ਬੈਂਕਾਂ, ਉਹਦੇ 'ਚ ਖਾਤਾ ਨਹੀਂ ਲੋਕ ਖੁਲਾਉਂਦੇ ਪਰ ਕਰਜ਼ਾ ਲੈਂਦੇ ਉੱਥੋਂ। ਵੱਡੇ ਵੱਡੇ ਜਿਨ੍ਹਾਂ ਦੇ ਦੋ ਦੋ ਉਨਾਹਠ ਗਿਆਰਾਂ ਖੜੇ ਨੇ, ਉਹ ਬੰਦੇ ਜਿਹੜੇ ਕਰਜ਼ਾ ਨਹੀਂ ਮੋੜ ਰਹੇ ਲੋਕ, ਮਤਲਬ ਕਿਤੇ ਚੱਲਦੀ ਹੋਊਗੀ, ਕਿਤੇ ਲੀਡਰ ਨਾਲ ਬਣਦੀ ਹੋਊਗੀ ਜਾਂ ਫਿਰ ਮੈਨੇਜਰ ਨਾਲ ਕਰ ਲੈਂਦੇ ਸੈਟਿੰਗ, ਤਾਂ ਰਿਕਵਰੀ ਰੇਟ ਜਿਹੜਾ ਹੈ ਕੋਆਪਰੇਟਿਵ ਬੈਂਕਾਂ ਦਾ ਬਹੁਤ ਘਾਟੇ 'ਚ ਚੱਲ ਰਿਹਾ ਸੀ। ਅਚਾਨਕ ਇੱਕ ਠੰਡੀ ਹਵਾ ਦਾ ਬੁੱਲਾ ਉਸ ਕਾਗਜ਼ 'ਚੋਂ ਮੈਨੂੰ ਦਿਖਿਆ, ਜਿਹੜਾ Dhuri ਹਲਕਾ ਹੈ, ਇਹਦਾ ਜਿਹੜਾ ਰਿਕਵਰੀ ਰੇਟ ਹੈ, ਮਤਲਬ ਕਰਜ਼ਾ ਮੋੜਨ ਦਾ, ਨੜਿਨਵੇਂ ਪਰਸੈਂਟ ਹੈ ਜੀ, ਪੰਜਾਬ 'ਚ ਨੰਬਰ ਵਨ ਹੈ ਜੀ।
ਕਈ ਪਿੰਡਾਂ ਦਾ ਸੌ ਪਰਸੈਂਟ ਹੈ ਜੀ। ਕਈ ਇਹੋ ਜਿਹੇ ਜ਼ਿਲ੍ਹੇ ਨੇ ਜਿੱਥੇ ਮਾਈਨਸ ਚੱਲ ਰਿਹਾ, ਜਮਾ ਹੀ ਨਹੀਂ ਮੋੜਿਆ ਮਤਲਬ। ਸੋ ਅਸੀਂ ਅੱਜ ਉਹਨਾਂ ਨੂੰ ਸਨਮਾਨਿਤ ਕਰਾਂਗੇ, ਲੋਕਾਂ ਨੂੰ ਵੀ ਤੇ ਬੈਂਕ ਵਾਲੇ ਸਟਾਫ ਨੂੰ ਵੀ, ਵੀ ਭਾਈ ਤੁਸੀਂ ਆਪਾਂ ਜੇ ਆਪਣੀ ਕੋਆਪਰੇਟਿਵ ਬੈਂਕ 'ਚ ਖਾਤਾ ਖੁਲਾਓ, ਇੱਕ ਕੋਈ ਗਲਤਫਹਿਮੀ ਜਾਂ ਕੋਈ ਇਦਾਂ ਦਾ ਪਾ ਦਿੰਦੇ ਪਹਿਲਾਂ ਨਹੀਂ ਹੋਈ। ਮੈਂ ਤਾਂ ਛੋਟਾ ਹੁੰਦਾ ਸੀ ਉਦੋਂ, ਮੈਂ ਤਾਂ ਬਾਅਦ 'ਚ ਮੈਨੂੰ ਪਤਾ ਲੱਗਿਆ ਵੀ ਜਦੋਂ ਭਾਖੜਾ ਦਾ ਪਾਣੀ ਆਉਣ ਲੱਗਿਆ ਕੱਸੀਆਂ 'ਚ ਆਪਣੇ, ਉਦੋਂ ਮਤਲਬ ਕਾਮਰੇਡਾਂ ਦਾ ਜ਼ੋਰ ਸੀਗਾ। ਉਹਨਾਂ ਨੇ ਇੱਕ ਗੱਲ ਫੈਲਾਤੀ, ਕਹਿੰਦੇ ਵੀ ਇਹ ਪਾਣੀ ਨਾ ਲਾਇਓ, ਇਹ 'ਚੋਂ ਤਾਂ ਬਿਜਲੀ ਕੱਢ ਲਈ, ਪਾਣੀ ਤਾਂ ਫੋਕਾ ਇਹ। ਲੋਕਾਂ ਦੇ ਮਨ 'ਚ ਬਹਿ ਗਈ। ਉਦੋਂ ਕਿਹੜਾ ਕੋਈ WhatsApp ਹੁੰਦਾ ਸੀ ਜਾਂ ਕੋਈ ਕਲੀਅਰ ਕਰੇ ਕੋਈ। ਕਹਿੰਦੇ ਫੋਕਾ ਪਾਣੀ ਹੈ, ਬਿਜਲੀ ਤਾਂ ਕਹਿੰਦੇ ਕੱਢ ਲਈ ਇਹ 'ਚੋਂ, ਇਹ 'ਚ ਕਰੰਟ ਹੈ ਨਹੀਂ ਇਸ ਪਾਣੀ 'ਚ। ਹੁਣ ਪਾਣੀ ਥੋੜੀ ਬਿਜਲੀ ਪਾਣੀ ਪਾਣੀ 'ਚ ਥੋੜੀ ਹੁੰਦੀ, ਉਹ ਤਾਂ ਚੱਕਰੀ ਘਮਾਉਂਦੀ ਹੈ। ਐਦਾਂ ਹੀ ਨਾ ਗਲਤਫਹਿਮੀ ਫੈਲਾ ਰੱਖੀ ਇੱਕ ਵੀ ਜੇ ਕੋਆਪਰੇਟਿਵ ਬੈਂਕ 'ਚ ਖਾਤਾ ਖੁਲਾਵਾਂਗੇ ਤਾਂ ਜਿਹੜਾ ਅਸੀਂ ਕਰਜ਼ਾ ਦੇਣਾ, ਜਦੋਂ ਅਸੀਂ ਫਸਲ ਲੈ ਕੇ ਆਵਾਂਗੇ, ਉਹ ਫਸਲ ਦੇ ਜਿਹੜੇ ਪੈਸੇ ਆਉਣਗੇ ਕੋਆਪਰੇਟਿਵ ਬੈਂਕ ਵਾਲੇ ਉਹ ਚੋਂ ਕੱਟ ਲੈਣਗੇ। ਇਹ ਹੋ ਨਹੀਂ ਸਕਦਾ ਜੀ। ਇਹ ਮੈਂ ਤੁਹਾਨੂੰ ਕਾਨੂੰਨ ਦੱਸ ਦਿੰਦਾ। ਉਹ ਜਿਹੜਾ ਪੈਸਾ ਹੈ, ਸੀ ਸੀ ਐਲ ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ। ਉਹ ਪੈਸਾ ਜਦੋਂ ਟਰਾਲੀ ਲੈ ਗਈ, ਤੁਲ ਗਈ, ਉਹ ਪੈਸਾ ਸਿੱਧਾ ਕਿਸਾਨ ਦੇ ਖਾਤੇ ਜਾਂਦਾ ਜੀ। ਉਹਨੂੰ ਛੇੜ ਨਹੀਂ ਸਕਦੇ ਤੁਸੀਂ, ਇੱਕ ਰੁਪਈਆ ਵੀ ਉਹ ਚੋਂ ਇੱਧਰ ਉੱਧਰ ਨਹੀਂ ਕਰ ਸਕਦੇ। ਬਿਲਕੁਲ ਇਸ ਗੱਲ ਦਾ ਡਰ ਕੱਢ ਦੋ ਕਿ ਪਤਾ ਨਹੀਂ ਅਸੀਂ ਕੀ ਕਰੂਗੀ ਗਵਰਨਮੈਂਟ ਵੀ ਸਾਡੇ ਫਸਲ ਦੇ ਪੈਸੇ ਹੀ ਰੱਖ ਲੂਗੀ ਵੀ ਤੂੰ ਤਾਂ ਇੰਨੇ ਦੇਣੇ ਨੇ। ਉਹ ਜਦੋਂ ਭਰਨੇ ਨੇ ਕਿਸੇ ਨੇ, ਆਰਾਮ ਨਾਲ ਭਰ ਦਿਓ, ਕੋਈ ਨਹੀਂ। ਇੰਡਸਟਰੀ ਵਾਲਿਆਂ ਨਾਲ ਵੀ ਅਸੀਂ ਕਰਦੇ ਰਹਿੰਦੇ ਹਾਂ, ਓ ਟੀ ਐਸ ਕਹਿੰਦੇ ਆ, ਵਨ ਟਾਈਮ ਸੈਟਲਮੈਂਟ, ਵੀ ਚੱਲ ਯਾਰ ਐਂ ਕਰ ਵਿਆਜ ਛੱਡ ਦਿੰਨੇ ਆ, ਚੱਲ ਮੂਲ ਹੀ ਕਰਾ ਦੇ ਯਾਰ, ਪਰ ਇਹ ਨਿਬੇੜ ਕੰਮ, ਠੀਕ ਹੈ ਨਾ। ਲਾਲ ਲਕੀਰ ਤਾਂ ਹਟੇ, ਨਹੀਂ ਤਾਂ ਲਾਲ ਲਕੀਰਾਂ ਹੀ ਬਹੁਤ ਹੋਈਆਂ ਪਈਆਂ, ਫਰਦਾਂ ਪਲੱਜ ਕੀਤੀਆਂ ਪਈਆਂ ਜ਼ਮੀਨਾਂ ਤੇ ਲਿਮਟਾਂ ਕਰਾ ਰੱਖੀਆਂ। ਤੇ ਨਾਲੇ ਬੈਂਕ 'ਚ ਖਾਤਾ ਖੁਲਾਉਂਗੇ, ਤਿੰਨ ਪਰਸੈਂਟ ਸਸਤਾ ਦਿੰਦਾ ਜੀ ਕੋਆਪਰੇਟਿਵ ਬੈਂਕ ਕਰਜ਼ਾ, ਤਿੰਨ ਪਰਸੈਂਟ ਸਸਤਾ ਦੂਜਿਆਂ ਨਾਲੋਂ, ਉਹ ਵੀ ਬਚਦਾ। ਕਿਉਂਕਿ ਸਰਕਾਰੀ ਅਫਸਰ ਨੇ ਉਹ ਕਹਿੰਦਾ ਮੇਰੀ ਪਤਾ ਨਹੀਂ ਕਦੋਂ ਬਦਲੀ ਹੋ ਜੂ, ਮੈਂ ਕੀ ਲੈਣਾ ਬੈਂਕ ਤੋਂ, ਠੀਕ ਹੈ ਨਾ। ਤੇ ਉਹ ਪ੍ਰਾਈਵੇਟ ਵਾਲੇ ਰੋਜ਼ ਆਉਂਦੇ ਆ ਤੁਹਾਡੇ ਕੋਲੇ, ਐਚ ਡੀ ਐਫ ਸੀ ਵਾਲੇ, ਬਾਪੂ ਜੀ, ਤਾਇਆ ਜੀ, ਬਸ ਤੁਸੀਂ ਇੱਕ ਵਾਰੀ ਕਾ ਲੱਖ ਵਾਲਾ ਕਹਿੰਦਾ ਯਾਰ ਤਿੰਨ ਚਾਰ ਵਾਰੀ ਆ ਗਿਆ, ਚੱਲ ਯਾਰ ਇਹਦਾ ਰੱਖ ਲੈਂਦੇ ਆ ਮੂੰਹ ਮੂੰਹ ਮਲਾਜਾ, ਚੱਲ ਯਾਰ ਲੱਖ ਰੁਪਏ ਦਾ ਖਾਤਾ ਖੋਲ ਦੂ, ਐਂ ਖੁਲਾ ਲੈਂਦੇ। ਅਠਾਨਵੇਂ ਪਰਸੈਂਟ ਖਾਤੇ ਪ੍ਰਾਈਵੇਟ ਬੈਂਕਾਂ 'ਚ ਨੇ, ਡੇਢ ਪਰਸੈਂਟ ਹੀ ਹੈ ਇਹ 'ਚ ਤਾਂ ਕੋਆਪਰੇਟ 'ਚ, ਪਰ ਕਰਜ਼ਾ ਇੱਥੋਂ ਲੈਣਾ, ਫਿਰ ਮੋੜਨਾ ਨਹੀਂ।
ਉਹ ਕੋਈ ਅਨਾਉਂਸਮੈਂਟ ਕਰ ਦਿੰਦੇ ਵੀ ਕਰਜ਼ਾ ਮਾਫ ਕਰਾਂਗੇ, ਉਹ ਐ ਮਾਫ ਕਰਨਗੇ, ਛੱਡੋ ਪਰੇ, ਪਹਿਲੀ ਕਿਸ਼ਤਾਂ ਭਰਨੋਂ ਹਟ ਜਾਂਦੇ ਆ। ਪਰ ਪੈਸਾ ਤੁਹਾਡਾ, ਜੇ ਬੈਂਕ ਤੁਹਾਡੇ ਵਾਸਤੇ ਚੱਲੂਗੀ, ਕੋਆਪਰੇਟਿਵ ਤੋਂ ਖਾਦ ਲਓ, ਕੋਆਪਰੇਟਿਵ ਤੋਂ ਬੀਜ ਲਓ, ਸਬਸਿਡੀ ਸਾਰੀ ਉਹ ਤੇ ਦਿੰਨੇ ਆਪਾਂ, ਕੋਆਪਰੇਟਿਵ ਤੋਂ ਸਪਰੇਆਂ ਲਓ, ਹੈ ਨਾ। ਕੋਆਪਰੇਟਿਵ ਸਿਸਟਮ ਨੂੰ ਥੋੜ੍ਹਾ ਜਿਹਾ ਜੇ ਜੀਵਿਤ ਕਰ ਲਈਏ ਤਾਂ ਖੇਤੀ ਜਿਹੜੀ ਹੈ ਬਹੁਤ ਸੌਖੀ ਵੀ ਹੋ ਜਾਊਗੀ, ਕਰਜ਼ਾ ਮੁਕਤ ਹੋ ਜਾਊਗੀ, ਕਰਜ਼ਾ ਮਾਫੀ ਨਹੀਂ, ਕਰਜ਼ਾ ਮੁਕਤ ਮੁਕਤ ਹੋ ਜਾਊਗੀ। ਤੇ ਇਹ ਦੋ ਤਿੰਨ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਬਾਕੀ ਜਿੰਨਾ ਪਾਣੀ ਤੁਹਾਡੇ ਕੋਲੇ ਨਹਿਰਾਂ ਦਾ ਆਉਂਦਾ ਉਹਨੂੰ ਵਰਤੋ। ਇੱਕ ਦੂਜਾ ਜੇ ਨਹਿਰਾਂ ਨਹੀਂ ਵੀ ਆਉਂਦਾ, ਆਹ ਜਿਹੜੇ ਨਾ ਇੱਕ ਊਈਂ ਚਲਾ ਰੱਖਿਆ ਜ਼ਮੀਨ ਠੰਡੀ ਕਰਦੇ ਆ ਜੀ, ਇਹ ਕਿਹੜੇ ਵਿਗਿਆਨੀ ਨੇ ਕਹਿਤਾ ਯਾਰ ਵੀ ਜ਼ਮੀਨ ਤੱਤੀ ਹੋ ਜਾਂਦੀ, ਉਹ 'ਚ ਕੋਈ ਕੋਈ ਜ਼ਮੀਨ ਠੰਡੀ ਕਰਨ ਦੀ ਲੋੜ ਨਹੀਂ। ਇੱਕ ਤਰੀਕ ਨੂੰ ਲਾਈਟ ਦੇਵਾਂਗੇ, ਜਿਹੜੇ ਜਿਹੜੇ ਜ਼ਿਲ੍ਹਿਆਂ ਦਾ ਜ਼ੋਨ ਬਣਾਏ ਹੋਏ ਨੇ, ਅੱਠ ਘੰਟੇ, ਨੌ ਘੰਟੇ, ਦਸ ਘੰਟੇ ਵੀ ਮਿਲੂਗੀ, ਠੀਕ ਹੈ ਨਾ। ਤੇ ਉਹ ਜ਼ੋਨਾਂ ਦੇ ਵਿੱਚ ਜਿਹੜਾ ਬਿਜਲੀ ਮਿਲੂਗੀ, ਪਾਣੀ ਜਿੱਥੇ ਨਹਿਰ ਦਾ ਆ ਗਿਆ ਨਹਿਰ ਦਾ ਵੀ ਮਿਲੂਗਾ। ਤੇ ਕੋਸ਼ਿਸ਼ ਇਹੀ ਕਰਨੀ ਹੈ ਵੀ ਆਪਾਂ ਸਮਝ ਲਓ ਵੀ ਜਦੋਂ ਮੋਟਰ ਚਲਾਉਂਦੇ ਹੋ, ਜਿਵੇਂ ਆਪਾਂ ਜੇ ਬਿੱਲ ਆਉਂਦੇ ਹੋਣ ਬਿਜਲੀ ਦੇ ਨਾ, ਫਿਰ ਬਾਥਰੂਮ ਚੋਂ ਆਪਾਂ ਬਾਅਦ ਚ ਨਿਕਲਦੇ ਹਾਂ, ਲਾਈਟ ਪਹਿਲਾਂ ਵਜਾਉਂਦੇ ਹਾਂ। ਜਦੋਂ ਬਿਜਲੀ ਫ੍ਰੀ ਕਰ ਦਿੰਦੇ ਹਾਂ ਫਿਰ ਉਹ ਚੱਲ ਛੱਡ ਕਿਹੜਾ ਬਿੱਲ ਆਉਂਦਾ, ਮੁਫਤ ਚੀਜ਼ ਦਾ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਉਹ ਕਰ ਲੈਂਦੇ। ਮੋਟਰ ਜਦੋਂ ਚਲਾਉਂਦੇ ਹੋ ਸਮਝ ਲਓ ਚਾਂਦੀ ਕੱਢੀ ਜਾਂਦੇ ਹਾਂ ਥੱਲੋਂ, ਚਾਂਦੀ ਬਹੁਤ ਕੱਢ ਲਈ, ਹੁਣ ਤਾਂ ਧਰਤੀ ਵੀ ਜਵਾਬ ਦੇਈ ਜਾਂਦੀ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਨੇ ਤਿੰਨ ਦਰਜੇ ਦਿੱਤੇ ਸੀ, ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਆਹ ਨਵਾਂ ਰਿਵਾਜ ਚੱਲ ਪਿਆ। ਕਣਕ ਨੂੰ ਵੀ, ਕਣਕ ਦਾ ਵੀ ਜਿਹੜਾ ਬਚਦਾ ਛੋਟਾ ਛੋਟਾ ਉਹਨੂੰ ਅੱਗ ਲਾ ਦਿੰਦੇ ਨੇ। ਕੱਲ੍ਹ ਹੁਣ ਉਹ ਜੋ ਤੂਫਾਨ ਆਇਆ ਉੱਥੇ ਅੱਗ ਲਾਈ ਬੈਠੇ ਸੀਗੇ ਜਹਾਂਗੀਰ ਕੋਲੇ, ਠੀਕ ਹੈ। ਮੈਂ ਕਿਹਾ ਯਾਰ ਕਾਹਦੇ ਵਾਸਤੇ ਯਾਰ, ਕੀ ਕੀ ਕਹਿੰਦਾ ਤੁਹਾਨੂੰ ਇਹ, ਹੈ ਨਾ। ਪਹਿਲਾਂ ਤਾਂ ਧੂੰਆਂ ਉਹ ਤੁਹਾਡੀਆਂ ਅੰਦਰਾਂ 'ਚ ਜਾਂਦਾ, ਤੁਹਾਡੇ ਜਵਾਕਾਂ 'ਚ ਜਾਂਦਾ ਹੈ, ਬਾਕੀ ਤਾਂ ਪਤਾ ਨਹੀਂ ਕਿੱਥੇ ਜਾਊਗਾ ਉਹ। ਸੋ ਪਵਨ ਗੁਰੂ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ। ਜੇ ਤਿੰਨੇ ਦਰਜੇ ਥੋੜ੍ਹੇ ਬਹੁਤ ਬਚਾਉਣ 'ਚ ਕਾਮਯਾਬ ਹੋ ਗਏ, ਗੁਰੂ ਸਾਹਿਬ ਦੀਆਂ ਲਾਈਨਾਂ ਜਿਹੜੀਆਂ ਲਿਖੀਆਂ ਪੰਕਤੀਆਂ ਉਹਨਾਂ ਨੇ ਅੱਜ ਤੋਂ ਜਦੋਂ ਲਿਖੀਆਂ ਹੋਣਗੀਆਂ, ਤੁਸੀਂ ਸੋਚੋ ਉਦੋਂ ਕਿਹੜਾ ਕੋਈ ਫੈਕਟਰੀ ਧੂੰਆਂ ਕਰਦੀ ਹੋਣੀ। ਗੁਰੂ ਗੁਰੂ ਸਾਹਿਬ ਨੇ ਜਦੋਂ ਇਹ ਲਾਈਨਾਂ ਲਿਖੀਆਂ ਹੋਣੀਆਂ ਤੇ ਉਦੋਂ ਕਿਹੜਾ ਕੋਈ ਫੈਕਟਰੀ ਸਿੱਧਾ ਨਾਲੇ 'ਚ ਹੀ ਡੰਪ ਕਰਦੀ ਹੋਣੀ ਆ ਉਹਦਾ ਪਾਣੀ, ਉਦੋਂ ਕਿਹੜਾ ਕੋਈ ਸਪਰੇਅ ਕਰਦਾ ਹੋਊਗਾ ਧਰਤੀ ਤੇ ਵੀ ਧਰਤੀ ਪਦਾਨ ਪਾਤੀ ਹੈ ਜਾਂ ਮੋਨੋਕ੍ਰੋਟੋਫਾਸ ਪਾਤੀ। ਤੇ ਇਸ ਕਰਕੇ ਉਹ ਗੁਰੂ ਸਾਹਿਬ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਤਿੰਨ ਚੀਜ਼ਾਂ ਬਚਾ ਲਿਓ ਆਉਣ ਵਾਲੇ ਦਿਨਾਂ 'ਚ। ਉਹ ਅੰਤਰਜਾਮੀ ਸੀ, ਉਹ ਉਹਨਾਂ ਨੂੰ ਪਤਾ ਸੀਗਾ ਕਿ ਆਹ ਕੰਮ ਹੋਣ ਵਾਲੇ ਨੇ, ਉਦੋਂ ਉਦੋਂ ਦੇ ਲਿਖ ਗਏ ਨੇ ਉਹ ਗੱਲਾਂ। ਸੋ ਜੇ ਆਪਾਂ ਉਹਨਾਂ ਤੇ ਅੱਜ ਥੋੜ੍ਹਾ ਬਹੁਤ ਵੀ ਅਸਰ ਕਰ ਲਈਏ, ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਥੋੜ੍ਹਾ ਯਾਦ ਕਰ ਲੈਣਗੀਆਂ। ਨਹੀਂ ਤਾਂ ਇੱਥੇ ਤੁਰ ਗਏ, ਜਨਤਾ ਤੁਰ ਗਈ ਜੀ, ਕੌਣ ਪੁੱਛਦਾ ਇੱਥੇ, ਹੈ ਨਾ? ਤਿੰਨ ਦਿਨਾਂ ਬਾਅਦ ਭੁੱਲ ਜਾਂਦੇ ਨੇ ਭੋਗ ਤੇ ਆ ਕੇ। ਮਤਲਬ ਮੋਢਾ ਦੇਣ ਵੇਲੇ ਵੀ ਨਾ, ਜਦੋਂ ਅਰਥੀ ਲੈ ਕੇ ਜਾਂਦੇ ਉਦੋਂ ਵੀ ਮੋਬਾਈਲ ਤੇ ਕਹੀ ਜਾਂਦੇ ਨੇ ਬਸ ਅੱਧੇ ਘੰਟੇ ਦਾ ਕੰਮ ਰਹਿ ਗਿਆ, ਮੈਂ ਆਉਣਾ ਬਸ। ਇਹ ਨਹੀਂ ਪਤਾ ਵੀ ਅੱਧਾ ਘੰਟਾ ਤੈਨੂੰ ਸਾਹ ਆਉਣੇ ਨੇ ਜਾਂ ਨਹੀਂ ਆਉਣੇ। ਸੋ ਕਿਸੇ ਦਾ ਹੱਕ ਨਾ ਖਾਓ। ਸਰਪੰਚ ਜਿਹੜਾ ਬਹੁਤ ਵੱਡੀ ਗੱਲ ਹੁੰਦੀ ਹੈ, ਕਿਸੇ ਚੁਣਿਆ ਜਾਣਾ, ਮੈਂਬਰ ਚੁਣਿਆ ਜਾਣਾ ਲੋਕਾਂ ਵੱਲੋਂ ਬਹੁਤ ਵੱਡੀ ਗੱਲ। ਡਾਕਟਰ ਮਨਮੋਹਨ ਸਿੰਘ ਭਾਰਤ ਦੇ ਦਸ ਸਾਲ ਪ੍ਰਧਾਨ ਮੰਤਰੀ ਰਹੇ ਨੇ, ਫਾਈਨਾਂਸ ਮਿਨਿਸਟਰ ਵੀ ਰਹੇ ਨੇ, ਪਰ ਕਦੇ ਵੀ ਲੋਕਾਂ ਵੱਲੋਂ ਨਹੀਂ ਚੁਣੇ ਗਏ। ਇਸ ਗੱਲ ਨੂੰ ਉਹ ਤਰਸਦੇ ਹੀ ਚਲੇ ਗਏ ਕਿ ਮੈਨੂੰ ਕਦੇ ਲੋਕ ਚੁਣ ਲੈਣ। ਦਿੱਲੀ ਤੋਂ ਖੜੇ ਹੋਏ ਸੀ, ਦਿੱਲੀ ਤੋਂ ਹਰਾਤੇ ਲੋਕਾਂ ਨੇ, ਉਹ ਹਮੇਸ਼ਾ ਰਾਜ ਸਭਾ 'ਚ ਹੀ ਰਹੇ ਨੇ। ਸੋ ਇੱਕ ਮੈਂਬਰ ਦਾ ਚੁਣਿਆ ਜਾਣਾ ਭਾਵੇਂ ਭਾਵੇਂ ਦੋ ਸੌ ਵੋਟਾਂ ਨੇ, ਵੱਡੀ ਗੱਲ ਹੈ ਜੀ। ਲੋਕਾਂ ਨੇ ਦੋ ਸੌ ਵੋਟਾਂ ਬੰਦਿਆਂ ਨੇ ਤੁਹਾਨੂੰ ਚੁਣ ਲਿਆ। ਸੋ ਇਹੋ ਜਿਹਾ ਕੰਮ ਕਰ ਜਾਓ ਵੀ ਲੋਕ ਯਾਦ ਕਰਨ ਵੀ ਇੱਕ ਸਰਪੰਚ ਆਇਆ ਸੀ ਜਾਂ ਇੱਕ ਪੰਚਾਇਤ ਆਈ ਸੀ ਬਈ ਬੜਾ ਏਕਾ ਸੀ। ਕਈ ਵਾਰੀ ਪੰਚਾਇਤਾਂ ਹੀ ਆਪਸ 'ਚ ਫਾਟੀਆਂ ਰਹਿੰਦੀਆਂ ਨੇ, ਮਤਲਬ ਪਿੰਡ 'ਚ ਕੰਮ ਨਹੀਂ ਹੋਣ ਦੇਣਾ, ਆਹ ਫਲਾਨੇ ਦਾ ਫਲਾਨੇ ਦਾ। ਇਸੇ ਕਰਕੇ ਅਸੀਂ ਚੋਣ ਨਿਸ਼ਾਨ ਨਹੀਂ ਦਿੱਤਾ ਇਸ ਵਾਰ ਪੰਚਾਇਤੀ ਚੋਣਾਂ 'ਚ, ਕਿ ਸਾਨੂੰ ਸਰਪੰਚ ਪਿੰਡ ਦਾ ਚਾਹੀਦਾ, ਕਿਸੇ ਪਾਰਟੀ ਦਾ ਨਹੀਂ ਚਾਹੀਦਾ। ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਿਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ, ਲੋਕਤੰਤਰਿਕ ਅਧਿਕਾਰ ਹੈ ਤੁਹਾਡਾ, ਪਰ ਜਦੋਂ ਪਿੰਡ ਦਾ ਕੰਮ ਹੋਵੇ ਉਦੋਂ ਇਕੱਠੇ ਹੋ ਜਾਇਆ ਕਰੋ। ਜਦੋਂ ਪਿੰਡ ਦਾ ਕੰਮ ਹੋਵੇ ਪਿੰਡ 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 ਵਾਸਤੇ ਇਕੱਠੇ ਹੋ ਜਾਓ। ਵੋਟਾਂ ਵੇਲੇ ਵੋਟਾਂ ਦਾ ਰੌਲਾ ਮਹੀਨਾ ਡੇਢ ਮਹੀਨੇ ਹੀ ਰਹਿੰਦਾ ਹੈ, ਠੀਕ ਹੈ ਨਾ? ਉਹ ਡੇਢ ਮਹੀਨਾ ਜਿਹੜੀ ਪਾਰਟੀ ਚੰਗੀ ਲੱਗਦੀ ਉੱਧਰ ਹੋ ਜਾਓ, ਮੈਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ ਨਾ? ਪਰ ਜਦੋਂ ਕੰਮ ਲੈਣਾ, ਜਿਵੇਂ ਹੁਣ ਅੱਜ ਆਏ ਹੋ, ਸਾਰੀਆਂ ਪੰਚਾਇਤਾਂ ਇਕੱਠੀਆਂ ਆਈਆਂ ਨੇ, ਇੱਕ ਇੱਕ ਜਾਣੇ ਨੇ ਬੋਲਿਆ, ਬਾਕੀਆਂ ਨੇ ਸਹਿਮਤੀ ਦਿੱਤੀ ਹੈ, ਕੱਲ੍ਹ ਨੂੰ ਚੈੱਕ ਲਾ ਕੇ ਕੰਮ ਸ਼ੁਰੂ ਕਰ ਦਿਓ। ਸਾਰਿਆਂ ਦੇ ਸਾਹਮਣੇ ਅੱਜ ਕੱਲ੍ਹ ਪੱਕੇ ਦਾ ਕੰਮ ਹੈ। ਹਾਂ, ਇੱਕ ਗੱਲ ਮੈਂ ਜ਼ਰੂਰ ਕਹੂੰਗਾ ਸਾਰਿਆਂ ਨੂੰ ਕਿ ਕੰਮ ਕੋਲੇ ਖੜ੍ਹ ਕੇ ਕਰਾਇਓ। ਜਿਹੜੇ ਪੈਸੇ ਆ ਗਏ, ਇਹ ਨਾ ਸੋਚੋ ਸਰਕਾਰ ਦਾ ਪੈਸਾ ਤੇ ਸਰਕਾਰੀ ਕੰਮ ਚੱਲ ਰਿਹਾ। ਉਹੀ ਸੜਕ 'ਚ ਮਾੜੀ ਮਾੜੀ ਬਜਰੀ ਪਾ ਗਿਆ, ਮਾੜੀ ਲੁੱਕ ਘੱਟ ਲੁੱਕ ਪਾ ਗਿਆ, ਛੇ ਮਹੀਨੇ ਬਾਅਦ ਫੇਰ ਖੜਾ ਉਹ ਮੁੱਦਾ। ਉਹ ਕੋਲੇ ਖੜ੍ਹ ਜਾਓ, ਇੱਕ ਬੰਦੇ ਡਿਊਟੀ ਲਾ ਦਿਓ, ਤੈਂ ਦੇਖਣਾ। ਉਦੋਂ ਬਾਅਦ ਸਾਨੂੰ ਦੱਸ ਦਿਓ ਵੀ ਆਹ ਠੇਕੇਦਾਰ ਮਾਲ ਘੱਟ ਪਾ ਰਿਹਾ ਜੀ, ਜਿਹੜੀ ਵੈਰਾਈਟੀ ਬਣਦੀ ਹੈ ਦੋ ਇੱਕ ਦਾ ਮਸਾਲਾ ਜਾਂ ਤਿੰਨ ਇੱਕ ਦਾ ਪਾਉਣਾ, ਇਹ ਪਾ ਨਹੀਂ ਰਿਹਾ ਜੀ। ਸਕੂਲ ਦਾ ਕਮਰਾ ਪੈ ਰਿਹਾ, ਛੇ ਇੱਕ ਦਾ ਪਾਉਂਦਾ ਜੀ, ਇਹ ਤਾਂ ਇਹਦਾ ਢਹਿ ਜਾਊਗਾ। ਸਾਨੂੰ ਦੱਸ ਦਿਓ, ਉਦੋਂ ਬਾਅਦ ਸਾਡਾ ਕੰਮ, ਉਹਨੂੰ ਬਲੈਕ ਲਿਸਟ ਵੀ ਕਰਾਂਗੇ ਔਰ ਜੁਰਮਾਨਾ ਵੀ ਲਾਵਾਂਗੇ ਵੀ ਭਾਈ ਤੂੰ ਜੋ ਲੋਕਾਂ ਦੀ ਜ਼ਿੰਦਗੀਆਂ ਨਾਲ ਖੇਡਦਾ, ਇਹ ਕੰਮ ਨਹੀਂ ਕਰ ਸਕਦਾ, ਤੂੰ ਸਰਕਾਰੀ ਪੈਸੇ ਨੂੰ ਖਾ ਨਹੀਂ ਸਕਦਾ। ਸਰਕਾਰੀ ਪੈਸਾ ਕੀ ਤਾਂ ਤੁਹਾਡਾ ਹੀ ਪੈਸਾ, ਟੈਕਸ ਦਿੰਦੇ ਹੋ ਤੁਸੀਂ, ਤੜਕੇ ਉੱਠ ਕੇ ਟੈਕਸ ਦੇਣ ਲੱਗ ਜਾਂਦੇ ਹੋ। ਸਭ ਤੋਂ ਪਹਿਲਾਂ ਚਾਹ ਧਰਦੇ ਹਾਂ, ਪੱਤੀ ਪਾਉਂਦੇ ਹਾਂ, ਪੱਤੀ ਤੇ ਟੈਕਸ ਹੈ। ਉਹ ਤੋਂ ਬਾਅਦ ਖੰਡ ਪਾਉਂਦੇ ਹਾਂ, ਖੰਡ ਤੇ ਟੈਕਸ ਹੈ। ਦੁੱਧ ਪਾਉਂਦੇ ਹਾਂ, ਦੁੱਧ ਤੇ ਟੈਕਸ ਹੈ। ਆਟਾ ਗੁੰਨਦੇ ਹਾਂ, ਆਟੇ ਤੇ ਟੈਕਸ ਹੈ। ਆਲੂ ਵਾਲੇ ਪਰੌਂਠੇ ਬਣਾ ਲਏ, ਆਲੂਆਂ ਤੇ ਟੈਕਸ ਹੈ। ਦਾਲ ਸਬਜ਼ੀ ਬਣਾ ਲਈ, ਉਹ ਤੇ ਟੈਕਸ ਹੈ। ਫਿਰ ਮੋਬਾਈਲ ਫੋਨ ਕਰਨ ਲੱਗ ਗਏ ਵੀ ਕਿੱਥੇ ਆ ਭੋਲੇ, ਮੋਬਾਈਲ ਤੇ ਟੈਕਸ ਹੈ। ਫਿਰ ਕਹਾਂ ਆਉਣਾ ਮੈਂ ਤੇਰੇ ਕੋਲੇ, ਮੋਟਰਸਾਈਕਲ ਸਟਾਰਟ ਕਰ ਲਿਆ, ਤੇਲ ਤੇ ਟੈਕਸ ਹੈ।
ਫਿਰ ਘਰ ਉੱਥੋਂ ਬਾਹਰ ਬਾਜ਼ਾਰ ਚੋਂ ਕੋਈ ਖਰੀਦ ਕੇ ਲਿਆਏ ਹੋ, ਸਾਰਾ ਟੈਕਸ ਹੈ। ਸ਼ਾਮ ਨੂੰ ਘਰੇ ਆ ਕੇ ਰੋਟੀ ਖਾਂਦੇ ਹੋ, ਟੈਕਸ ਹੈ। ਰੋਟੀ ਤੋਂ ਪਹਿਲਾਂ ਜੋ ਕਰਦੇ ਹੋ ਉਹ ਵੀ ਟੈਕਸ ਹੈ, ਵੀ ਰੋਟੀ ਖਾਣ ਜੋਗੇ ਤਾਂ ਹੋ ਜਾਈਏ, ਹੈ ਨਾ, ਉਹ ਟੈਕਸ ਹੈ ਸਾਰਾ। ਤੇ ਸ਼ਾਮ ਨੂੰ ਸੌਣ ਵੇਲੇ ਕਹਿ ਦਿੰਦੇ ਆ ਲੈ ਵੀ ਹੁਣ ਨਹੀਂ ਟੈਕਸ, ਐਂ ਕਿਵੇਂ ਟੈਕਸ? ਉੱਪਰ ਪੱਖਾ ਜਿਹੜਾ ਚੱਲੀ ਜਾਂਦਾ ਟੈਕਸ ਹੈ। ਦਿਨ ਰਾਤ ਟੈਕਸ ਦੇਈ ਜਾਂਦੇ, ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਆਪਾਂ ਤਾਂ, ਠੀਕ ਹੈ ਨਾ। ਪੈਸਾ ਤੁਹਾਡਾ, ਤੁਹਾਡਾ ਪੈਸਾ ਤੁਸੀਂ ਵਰਤੋ ਵੀ ਉਹਨੂੰ। ਆਹ ਦਿੰਦੇ ਆ ਦੋ ਕਰੋੜ ਦਾ, ਤਿੰਨ ਕਰੋੜ ਦਾ ਚੈੱਕ, ਚਾਲੀ ਲੱਖ ਦਾ, ਪਹਿਲਾਂ ਕਦੇ ਮਿਲੇ ਸੀ? ਪੰਜਾਹ ਹਜ਼ਾਰ ਦਾ ਚੈੱਕ ਅਨਾਉਂਸ ਕਰਤਾ ਅੱਜ, ਮੁੜ ਕੇ ਉਨੇ ਪੈਸੇ ਬਾਦਲ ਕਹਿੰਦੇ ਮਗਰ ਲੱਗ ਜਾਂਦੇ ਸੀ ਵੀ ਪੰਜਾਹ ਕਹਿ ਕੇ ਆਇਆ ਸੀ, ਪੰਜ ਸੱਤ ਹਜ਼ਾਰ ਤਾਂ ਚੰਡੀਗੜ੍ਹ ਜਾਣ ਦਾ ਲੱਗਦਾ। ਅਸੀਂ ਨਹੀਂ ਚਾਹੁੰਦੇ ਤੁਹਾਡੇ ਚੰਡੀਗੜ੍ਹ ਦੇ ਗੇੜੇ ਵੱਜਣ। ਕਾਰ ਕਰੋਗੇ, ਪੰਜ ਸੱਤ ਜਾਣੇ ਜਾਓਗੇ, ਰੋਟੀ ਖਾਓਗੇ, ਆਓਗੇ, ਸੱਤ ਅੱਠ ਹਜ਼ਾਰ ਨੂੰ ਪੈਂਦਾ ਜੀ ਇੱਕ ਗੇੜਾ। ਕਾਹਦੇ ਵਾਸਤੇ ਵੀ? ਜਦੋਂ ਦਾ ਵੋਟਾਂ ਮੰਗਣੀਆਂ ਆਉਂਦੇ ਉਦੋਂ ਅਸੀਂ ਕੋਠਿਆਂ 'ਚ ਵੀ ਆਉਂਦੇ ਹਾਂ ਅਸੀਂ ਵੀ ਆਹ ਚਾਰ ਘਰ ਨੇ, ਉੱਥੇ ਜਾ ਕੇ ਵੀ ਕਹਿੰਦੇ ਧਿਆਨ ਰੱਖਿਓ। ਜਦੋਂ ਸਰਕਾਰ ਬਣ ਜਾਂਦੀ ਹੈ ਕਹਿੰਦੇ ਚੰਡੀਗੜ੍ਹ ਆ ਜਾਓ। ਵੀ ਕੀ ਗੱਲ, ਸਰਕਾਰ ਬਣਨ ਤੋਂ ਬਾਅਦ ਅਸੀਂ ਕਿਉਂ ਨਹੀਂ ਆ ਸਕਦੇ ਇੱਥੇ? ਅਫਸਰਾਂ ਨੂੰ ਨਾਲ ਲੈ ਆਓ, ਕਿਹੜੀ ਗੱਲ? ਮਤਲਬ ਤੁਸੀਂ ਬਹੁਤ ਸਾਰਿਆਂ ਦਾ ਪਹਿਲੀ ਵਾਰ ਡੀਸੀ ਦੇਖਿਆ ਹੋਣਾ, ਐਸਐਸਪੀ ਦੇਖਿਆ ਹੋਣਾ, ਡੀ ਡੀਆਈਜੀ ਦੇਖਣ ਵੀ ਇਹ ਹੁੰਦੇ ਨੇ ਯਾਰ, ਹੁਣ ਤਾਂ ਦਿਖਾਏ ਹੀ ਨਹੀਂ ਕਦੇ। ਸੋ ਇਸ ਕਰਕੇ ਅਸੀਂ ਅਫਸਰਾਂ ਨੂੰ ਵੀ ਕਿਹਾ, ਦੇਖੋ ਤੁਹਾਨੂੰ ਅਸੀਂ ਪੂਰੀ ਖੁੱਲ੍ਹ ਦੇਵਾਂਗੇ, ਕੋਈ ਤੁਹਾਨੂੰ ਤੰਗ ਨਹੀਂ ਕਰਦਾ, ਕੋਈ ਨਜਾਇਜ਼ ਕੰਮ ਨਹੀਂ ਕਰਾਉਂਦੇ ਵੀ ਅਫਸਰ ਕਵੇ ਯਾਰ ਮੈਥੋਂ ਆਹ ਪਰਚਾ ਪਵਾਉਂਦੇ ਨੇ, ਮੈਂ ਮੈਂ ਸਸਪੈਂਡ ਹੋ ਸਕਦਾ। ਪਹਿਲਾਂ ਕਰਾਉਂਦੇ ਸੀ ਇਹ ਕੰਮ, ਕੋਈ ਪਰਚਾ ਪੁਰਚਾ ਨਜਾਇਜ਼ ਨਹੀਂ ਪਵਾਉਂਦੇ, ਕੋਈ ਕਿਸੇ ਤੇ ਅਸੀਂ ਕੋਈ ਬਦਲਾਖੋਰੀ ਦੀ ਭਾਵਨਾ ਨਹੀਂ ਰੱਖਦੇ। ਬਸ ਇਹ ਹੈ ਵੀ ਕੰਮ ਕਰੋ। ਅਫਸਰਾਂ ਨੂੰ ਵੀ ਕਹਿਣਾ ਕਿ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ। ਤੁਹਾਡੇ ਕੋਲ ਜਿਹੜਾ ਆਉਂਦਾ ਉਹ ਗੁਰਦੁਆਰੇ, ਕਿਸੇ ਡੇਰੇ, ਕਿਸੇ ਮੰਦਰ ਮਸਜਿਦ 'ਚ ਪਹਿਲਾਂ ਅਰਦਾਸ ਕਰਕੇ ਆਉਂਦਾ, ਪਰਮਾਤਮਾ ਤੇਰੇ ਹੀ ਬੰਦਾ ਬੈਠਾ ਹੋਵੇ, ਤੇਰੇ ਹੀ ਰੂਪ ਹੋਵੇ ਉੱਥੇ ਜਿਹੜਾ ਕੁਰਸੀ ਤੇ ਬੈਠਾ, ਮੇਰਾ ਕੰਮ ਹੋ ਜੇ, ਮੇਰੀ ਕਬੀਲਦਾਰੀ ਲੀਹ ਤੇ ਚੜ੍ਹ ਜਾਊਗੀ। ਜੇ ਕੰਮ ਕਰ ਦੋਗੇ ਉਹ ਜਾ ਕੇ ਫੇਰ ਦੁਆ ਕਰੂਗਾ ਵੀ ਪਰਮਾਤਮਾ ਇਹਦਾ ਪਰਿਵਾਰ ਤੰਦਰੁਸਤ ਰੱਖੀ, ਬੜਾ ਵਧੀਆ ਬੰਦਾ ਸੀ। ਨਹੀਂ ਕਰੋਗੇ ਉਹ ਗਾਲਾਂ ਦੇਊਗਾ ਵੀ ਯਾਰ ਇਹੋ ਜਿਹਿਆਂ ਦਾ ਕੀ ਕਰੀਏ, ਬੜਾ ਮਾੜਾ ਅਫਸਰ ਮਿਲ ਗਿਆ। ਚਲੋ ਉਹ ਤਾਂ ਹੁਣ ਜਿਵੇਂ ਕੱਟੀ ਜਾਂਦਾ, ਫਾਕੇ ਕੱਟੀ ਜਾਂਦਾ, ਉਹਦੇ ਨਾਲ ਬਦਦੁਆਵਾਂ ਜਿਹੜੀਆਂ ਨੇ ਕਿਤੇ ਨਾ ਕਿਤੇ, ਜਿਵੇਂ ਕਹਿੰਦੇ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਉਹ ਪੈਸਾ ਹੈ ਜਾਂ ਪਾਪ ਦੀ ਕਮਾਈ ਫਲਦੀ ਫੁੱਲਦੀ ਨਹੀਂ ਹੈਗੀ। ਸੋ ਹੱਕ ਦਾ ਖਾਓ ਔਰ ਤਰੱਕੀਆਂ ਕਰੋ। ਮੇਰੇ ਵੱਲੋਂ ਬਹੁਤ ਬਹੁਤ ਤੁਹਾਨੂੰ ਵਧਾਈਆਂ ਵੀ। ਆਉਂਦਾ ਵੀ ਰਹੂੰਗਾ ਮੈਂ, ਥੋੜ੍ਹਾ ਛੇਤੀ ਆਉਂਦਾ ਰਹੂੰਗਾ, ਹੁਣ ਇੰਨਾ ਕਰ ਲੈਂਦੇ ਹਾਂ, ਥੋੜ੍ਹਾ ਜਿਹਾ ਚੱਕਰ ਵਧਾ ਦਿੰਦੇ ਹਾਂ, ਹੈ ਨਾ। ਅਤੇ ਕੋਈ ਕੰਮ ਕੁਮ ਹੋਵੇ, ਵੈਸੇ ਵੀ ਤੁਹਾਡੇ ਚੋਂ ਕੋਈ ਨਾ ਕੋਈ ਤਾਂ ਚੰਡੀਗੜ੍ਹ ਆਉਂਦੀ ਰਹਿੰਦਾ, ਜਿਵੇਂ ਸਰਪੰਚ ਸਾਹਿਬ ਆਏ ਸੀਗੇ, ਸਰਪੰਚਾਂ ਦੀ ਮੀਟਿੰਗ ਵੇਲੇ ਕਿਹਾ ਸੀ ਤੁਸੀਂ। ਸੋ ਦੋ ਦਿਨ ਦਾ ਅਸੀਂ Dhuri ਦਾ ਰੱਖਿਆ ਅਤੇ ਬੜਾ ਵਧੀਆ ਆਪਦੇ ਜਦੋਂ, ਕਿਉਂਕਿ ਇਹਨਾਂ ਪਿੰਡਾਂ 'ਚ ਮੈਨੂੰ ਤਾਂ ਯਾਦ ਉਹ ਆ ਜਾਂਦਾ ਨਾ ਜਦੋਂ ਇਹਨਾਂ ਪਿੰਡਾਂ 'ਚ ਮੋਟਰਸਾਈਕਲ ਮੂਹਰੇ ਲੱਗੇ ਹੁੰਦੇ ਸੀ, ਚੱਲ ਵੀ ਇੱਧਰ ਦੀ ਚੱਲ ਇੱਧਰ ਨੂੰ, ਹੈ ਨਾ। ਉਹ ਮੈਂ ਕਿਤੇ ਇਸ ਇਸ ਪਿੰਡ ਦਾ ਖਾਸ ਤੌਰ 'ਤੇ ਮੈਨੂੰ ਯਾਦ ਹੈ ਕਿ ਮੈਨੂੰ ਲੱਗਦਾ ਮੇਰੀ ਵਾਈਫ ਆਈ ਸੀ Gurpreet Kaur, ਕੋਈ ਟੂਟੀਆਂ ਦਾ ਰੌਲਾ ਪੈ ਗਿਆ ਸੀਗਾ ਤੇ ਉਹ ਕਹਿੰਦੇ ਟੂਟੀ ਇੱਥੇ ਲਾਉਣੀ ਆ, ਉਹ ਕਹਿੰਦੇ ਇੱਥੇ ਨਹੀਂ ਲੱਗਣ ਦੇਣੀ, ਉਹ ਕਹਿੰਦਾ ਟੂਟੀ ਉੱਧਰ ਜਾਊ। ਉਹ ਕਹਿੰਦਾ, ਮੈਨੂੰ ਅੱਜ ਤੱਕ ਯਾਦ ਹੈ, ਮੈਂ ਕਿਹਾ ਵੀ ਟੂਟੀ ਦਾ ਨਾ ਕੋਈ ਮਸਲਾ ਉੱਠ ਖੜੇ, ਵਿਧਾਨ ਸਭਾ ਤੱਕ ਜਾ ਵੜਿਆ ਸੀ ਗੱਲ ਇਹ। ਸੋ ਪਿਆਰ ਨਾਲ ਭਾਈਬੰਦੀ।